ਉਸ ਪਰਮਾਤਮਾ ਨੇ ਦੋ ਹੁਨਰ ਪਾ ਕੇ ਭੇਜਿਆ ਮੈਨੂੰ। ਕ੍ਰਿਕਟ ਦਾ ਤਾਂ ਸ਼ੁਰੂ ਤੋਂ ਬੜਾ ਸ਼ੌਕ ਸੀਗਾ, ਪਰ ਫਿਲਮਾਂ ਦਾ ਹੋ ਜੂਗਾ ਮੈਨੂੰ ਨਹੀਂ ਸੀ ਪਤਾ। ਪਰ ਮੇਰੀ ਇਹ ਇੱਛਾ ਰਹੀ ਕਿ ਸਾਰੇ ਪੰਜਾਬ ਦੇ ਵਿੱਚ ਕ੍ਰਿਕਟ ਦੀਆਂ ਅਕੈਡਮੀਆਂ ਖੋਲ੍ਹੀਆਂ ਜਾਣ ਔਰ ਮੈਨੂੰ ਐਂ ਲੱਗਦਾ ਸੀ ਕੁਝ ਸਾਲ ਪਹਿਲਾਂ ਕਿ ਸ਼ਾਇਦ ਇਹ ਮੇਰਾ ਜਿਹੜਾ ਅਧੂਰਾ ਸੁਪਨਾ ਰਹਿ ਗਿਆ, ਸ਼ਾਇਦ ਇਸ ਜਨਮ 'ਚ ਨਾ ਪੂਰਾ ਹੋਵੇ। ਪਰ ਮੇਰੇ ਬੇਟੇ ਵਿਕਟਰ ਨੇ ਮੈਨੂੰ ਇਸ ਫੀਲਡ 'ਚ ਦੁਬਾਰਾ ਲਿਆਂਦਾ ਔਰ ਇਹ ਮੈਨੂੰ ਕਿਹਾ ਕਿ ਪਿਤਾ ਜੀ, ਇੰਨੇ ਤੁਸੀਂ ਬੂਟੇ ਲਾਏ ਆ, 40-45 ਹਜ਼ਾਰ ਬੱਚਾ ਤੁਸੀਂ ਇੰਨੇ ਸਾਲਾਂ 'ਚ ਬਣਾਇਆ, ਤੇ ਮੇਰੀ ਇੱਛਾ ਹੈ ਕਿ ਤੁਸੀਂ ਹੁਣ, ਰੱਬ ਤੁਹਾਨੂੰ ਲੰਬੀ ਉਮਰ ਕਰੇ, ਜਿੰਨੀ ਜ਼ਿੰਦਗੀ ਹੈ ਆਪਾਂ ਅਕੈਡਮੀਆਂ ਖੋਲੀਏ, ਪੰਜਾਬ 'ਚ ਖੋਲੀਏ, ਦੇਸ਼ 'ਚ ਖੋਲੀਏ। ਤੇ ਮੇਰਾ ਖਿਆਲ ਹੈ ਵਿਕਟਰ ਦਾ ਤੇ ਮੈਂ ਬਹੁਤ ਆਭਾਰੀ ਹਾਂ, ਕਿਉਂਕਿ ਕਈ ਵਾਰੀ ਬੱਚੇ ਆਪਣੇ ਪਿਤਾ ਨੂੰ ਮਾਰਗਦਰਸ਼ਨ ਦੇ ਦਿੰਦੇ ਨੇ। ਉਸ ਕਰਕੇ ਫਿਰ ਦੁਬਾਰਾ ਆ ਕੇ ਹੁਣ ਮੈਨੂੰ ਖੁਸ਼ੀ ਹੈ ਬਈ ਜਗ੍ਹਾ ਜਗ੍ਹਾ ਤੇ ਵਿਕਟਰ ਸਿੰਘ ਅਕੈਡਮੀਜ਼ ਖੋਲ ਰਿਹਾ, ਸਾਰਿਆਂ ਦਾ ਸਾਥ ਹੈ, ਸਕੂਲ ਵਾਲਿਆਂ ਦਾ, ਕਾਲਜਸ ਦਾ। ਇਸ ਪੰਜਾਬ ਲਈ ਮੇਰਾ ਦਿਲ ਬਹੁਤ ਧੜਕਦਾ ਹੈ, ਇਸ ਪੰਜਾਬ ਲਈ ਮੇਰੀ ਅੱਖਾਂ 'ਚੋਂ ਹੰਝੂ ਬਹੁਤ ਜਾਂਦੇ ਨੇ, ਇਸ ਪੰਜਾਬ ਦੀ ਧਰਤੀ ਲਈ ਮੇਰੇ ਜਜ਼ਬਾਤ ਜਿਨ੍ਹਾਂ ਨੂੰ ਮੈਂ ਅਲਫਾਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਪਰ ਜਦ ਮੈਂ ਇਹਨਾਂ ਨੂੰ ਜੱਫੀ ਪਾਉਣਾ ਨਾ ਇਹਨਾਂ ਨੂੰ, ਤੇ ਐਂ ਲੱਗਦਾ ਜਿਵੇਂ ਇਹ ਰੱਬ ਨੂੰ ਜੱਫੀ ਪਾਈ ਹੈ। ਮੈਨੂੰ ਮੇਰੇ ਮੁਰਸ਼ਿਦ ਨੇ ਕਿਹਾ ਸੀ, ਬਾਬਾ ਜੀ ਕਹਿੰਦੇ ਸੀ ਕਿ ਜੇ ਰੱਬ ਕਿਤੇ ਦੇਖਣਾ ਹੋਵੇ ਨਾ ਤੇ ਰੱਬ ਦੇ ਰੋਜ਼ ਦਰਸ਼ਨ ਕਰਨੇ ਹੋਵੇ ਤੇ ਰੱਬ ਨੂੰ ਜੱਫੀ ਪਾਉਣੀ ਹੋਵੇ ਤੇ ਸਾਧ ਸੰਗਤ ਵਿੱਚ ਬਹਿ ਕੇ ਜਿਹੜੇ ਬੱਚੇ ਆ ਉਹਨੂੰ ਆਪਣੀ ਗੋਦ 'ਚ ਬਿਠਾ ਕੇ ਤੇ ਸੰਗਤ ਦੇ ਚਰਨਾਂ 'ਚ ਮੱਥਾ ਟੇਕ ਦਿਆ ਕਰ। ਤੇ ਅੱਜ ਮੈਨੂੰ ਏਦਾਂ ਹੀ ਮਹਿਸੂਸ ਹੋ ਰਿਹਾ ਤੁਹਾਡੇ ਸਾਰੇ ਵਿੱਚ ਬੈਠ ਕੇ ਕਿ ਰੱਬ ਨਾਲ ਹੀ ਬੈਠਾ ਹੈ, ਉਹੀ ਕਰਾ ਰਿਹਾ, ਉਹੀ ਕਰ ਰਿਹਾ। ਤੁਸੀਂ ਮੇਰੇ ਨਾਲ ਸਾਰੇ ਮਿਲ ਕੇ ਚੱਲੋ, ਜਿਹੜਾ ਬੇੜਾ ਵਿਕਟਰ ਨੇ ਚੱਕਿਆ ਤੇ ਇਹ ਆਪਾਂ ਸਾਰੇ ਇਕੱਠੇ ਹੋ ਕੇ ਸੰਪੂਰਨ ਕਰ ਸਕੀਏ, ਸਾਰੇ ਪੰਜਾਬ ਦੇ ਵਿੱਚ ਆਪਾਂ ਅਕੈਡਮੀਆਂ ਖੋਲ ਸਕੀਏ। ਇਕੱਲਾ ਕ੍ਰਿਕਟਰ ਨਹੀਂ ਬਣਾਉਣਾ, ਇੱਕ ਅੱਛਾ ਇਨਸਾਨ ਬਣਾਉਣਾ। ਜੇ ਤੁਸੀਂ ਯੂਵੀ ਨੂੰ ਬਹੁਤ ਧਿਆਨ ਨਾਲ ਜਾਣਦੇ ਹੋ ਜਾਂ ਦੇਖਦੇ ਹੋ ਤਾਂ ਮੇਰਾ ਖਿਆਲ ਹੈ ਵੀ ਪ੍ਰਮਾਤਮਾ ਦੀ ਐਡੀ ਕੁ ਕਿਰਪਾ ਹੈ, ਸ਼ਾਇਦ ਮੇਰੇ ਬੜੇ ਕੋਈ ਚੰਗੇ ਕਰਮ ਕੀਤੇ ਹੋਏ ਨੇ ਕਿ ਐਸਾ ਮਹਾਨ ਖਿਡਾਰੀ ਤਾਂ ਜੋ ਹੈ ਸੋ ਹੈ ਰੱਬ ਨੇ ਬਣਾਇਆ, ਪਰ ਐਸਾ ਮਹਾਨ ਇਨਸਾਨ ਬਣਾਇਆ ਜਿਹੜਾ ਦੂਜਿਆਂ ਨੂੰ ਆਪਣੇ ਘਰੇ ਰੱਖ ਰੱਖ ਕੇ, ਅਭਿਸ਼ੇਕ ਸ਼ਰਮਾ ਨੂੰ, ਸ਼ੁਭਮਨ ਗਿੱਲ ਨੂੰ ਘਰੇ ਰੱਖ ਰੱਖ ਕੇ 6-7 ਸਾਲ ਹੋ ਗਏ ਜਾਂ ਕੋਵਿਡ ਹੋਇਆ ਸੀ ਤੇ ਆਪ ਸਾਰਾ ਕੁਝ ਉਹਨਾਂ ਵਾਸਤੇ ਕਰ ਰਿਹਾ। ਤੇ ਮੈਂ ਉਹਨੂੰ ਕਿਹਾ ਸ਼ਾਬਾਸ਼ ਹੈ ਬੇਟਾ, ਵੀ ਮੈਨੂੰ ਅੱਜ ਪਤਾ ਲੱਗਿਆ ਕਿ ਜਿੱਦਾਂ ਮਹਾਨ ਤੂੰ ਪਲੇਅਰ, ਉਸ ਤੋਂ ਕਈ ਵੱਡਾ ਤੂੰ ਇਨਸਾਨ ਹੈ। ਸੋ ਮੇਰੇ ਖਿਆਲ ਸਾਰੇ ਮੇਰੇ ਬੱਚਿਆਂ ਦੇ ਵਿੱਚ ਵਿਕਟਰ ਹੈ, ਯੂਵੀ ਹੈ, ਅਮਰਜੋਤ ਕੌਰ ਹੈ, ਵੀਰਾ ਹੈ, ਏਜ਼ਲ ਹੈ, ਸਾਰੇ ਜਿਹੜੇ ਹੈਗੇ ਨੇ, ਜ਼ੋਰਾਵਰ ਸਿੰਘ ਹੈ, ਉਹਨਾਂ ਦੀ ਵਾਈਫ, ਸਾਰਾ ਪਰਿਵਾਰ ਜਿਹੜਾ ਮਿਲ ਕੇ ਸਪੋਰਟ ਕਰ ਰਿਹਾ ਔਰ ਉਹ ਸਾਰੇ ਚਾਹੁੰਦੇ ਨੇ ਕਿ ਆਪਾਂ ਥਾਂ ਥਾਂ ਦੇ ਵਿੱਚ ਪੰਜਾਬ ਦੇ ਜਿਹੜੇ ਨੌਜਵਾਨ ਨੇ, ਇਕੱਲੇ ਆਪਾਂ ਉਹਨਾਂ ਨੂੰ ਕ੍ਰਿਕਟਰ ਜਾਂ ਖਿਡਾਰੀ ਨਾ ਬਣਾਈਏ, ਉਹਨਾਂ ਨੂੰ ਇੱਕ ਐਸੇ ਯੋਧੇ ਬਣਾਈਏ ਜਿਹੜੇ ਆਪਣੇ ਪੰਜਾਬ ਤੇ ਆਪਣੇ ਦੇਸ਼ ਨੂੰ ਸੰਭਾਲ ਸਕਣ। ਮੇਰੇ ਅਕੈਡਮੀ 'ਚ ਬਹੁਤ ਸਾਰੇ ਪਲੇਅਰਸ ਨੇ, ਪਰ ਮੈਂ ਚਾਹੁੰਦਾ ਜਿਹੜੇ ਛੋਟੇ ਛੋਟੇ ਬੱਚੇ ਆ ਨਾ, ਇਹਨਾਂ ਤੇ ਟਾਈਮ ਲਾਓ, ਕਿਉਂਕਿ ਜਦ ਤੁਸੀਂ ਛੋਟੀ ਉਮਰ ਤੋਂ ਸ਼ੁਰੂ ਕਰਦੇ ਹੋ ਨਾ, ਫਿਰ ਖਿਡਾਰੀ ਤਾਂ ਕੀ, ਉਹ ਇਨਸਾਨ ਵੀ ਕਮਾਲ ਦੇ ਬਣਦੇ ਨੇ। 16-17 ਸਾਲ ਦੇ, 18 ਸਾਲ ਦੇ ਬੱਚੇ ਨੂੰ ਆਪਾਂ ਕੁਝ ਸਿਖਾ ਨਹੀਂ ਸਕਦੇ, ਕਿਉਂਕਿ ਜੋ ਕੁਝ ਉਹਨੇ ਸਿੱਖ ਲਿਆ, ਸਿੱਖ ਲਿਆ। ਇਹਦੇ ਲਈ ਮੈਂ ਜ਼ਰੂਰ ਕਹੂੰਗਾ ਕਿ ਮੈਨੂੰ ਮਾਂ-ਬਾਪ ਦਾ ਸਾਥ ਚਾਹੀਦਾ ਹੈ, ਮੈਨੂੰ ਸਕੂਲ ਕਾਲਜ ਵਾਲਿਆਂ ਦਾ ਸਾਥ ਚਾਹੀਦਾ ਹੈ, ਔਰ ਜਿਹੜੇ ਗਰੀਬ ਬੱਚੇ ਹੈ, ਜਿਹੜੇ ਅਫੋਰਡ ਨਹੀਂ ਕਰ ਸਕਦੇ ਹੈ ਜੀ, ਉਹਨਾਂ ਵਾਸਤੇ ਆਪਾਂ ਜ਼ਰੂਰ ਸੋਚੀਏ। ਉਹ ਕੱਲਾ ਜ਼ਿੰਦਗੀ 'ਚ ਪੈਸਾ ਨਹੀਂ ਹੁੰਦਾ ਹੁੰਦਾ, ਜ਼ਿੰਦਗੀ 'ਚ ਇਨਸਾਨੀਅਤ ਵੀ ਕੋਈ ਚੀਜ਼ ਹੈ। ਮੇਰੇ ਕੋਲ ਬਹੁਤ ਗਰੀਬ ਬੱਚੇ ਇਹੋ ਜਿਹੇ ਖੇਡਦੇ ਰਹੇ ਆ 53 ਸਾਲਾਂ 'ਚ, ਜਿਨ੍ਹਾਂ ਦੇ ਪੈਸੇ ਮੈਂ ਆਪਣੀ ਮਾਂ ਤੋਂ ਲੈ ਲੈ ਕੇ ਖਰਚਦਾ ਸੀ, ਜਾਂ ਫਿਲਮਾਂ ਦੇ ਪੈਸੇ ਉਹਨਾਂ ਦੇ ਮੈਂ ਉਹਨਾਂ ਦੀ ਫੀਸਾਂ ਦੇਣੀਆਂ, ਕੱਪੜੇ ਲਿਆਉਣੇ। ਕੱਲ੍ਹ ਅਸੀਂ ਤਿੰਨ ਚਾਰ ਕਿੱਟ ਬੈਗ ਪਈ ਸੀ, ਸਾਰੇ ਵੰਡ ਤੇ। ਸੋ ਕੋਈ ਇਹੋ ਜਿਹੇ ਬੰਦੇ ਜ਼ਰੂਰ ਨਾਲ ਜੁੜਨ ਜਿਹੜੇ ਉਹ ਗਰੀਬ, ਕਿਉਂਕਿ ਅੱਗ ਗੁਰਬਤ 'ਚ ਲੱਗੀ ਵੀ ਹੈ, ਏਅਰ ਕੰਡੀਸ਼ਨਾਂ ਤੇ ਵੱਡੇ ਵੱਡੇ ਕੋਠੀਆਂ ਤੇ ਗੱਡੀਆਂ 'ਚ ਨਹੀਂ ਲੱਗੀ ਵੀ, ਇਹ ਗੁਰਬਤ 'ਚ ਅੱਗ ਹੈ ਜਿੱਥੇ ਉਹ ਬੱਚਾ ਕੁਝ ਕਰਨਾ ਚਾਹੁੰਦਾ ਹੈ। ਉਹਨਾਂ ਦੀ ਸਪੋਰਟ ਮੈਂ ਜ਼ਰੂਰ ਚਾਹੁੰਦਾ ਸਾਰਿਆਂ ਲਈ। ਮੈਂ ਤਾਂ ਹੁਣ ਫਿਲਮਾਂ ਦਾ ਜਿਹੜਾ ਪੈਸਾ ਆਉਂਦਾ ਜੀ, ਉਹ ਚੋਂ 20% ਕੱਢ ਕੇ ਰੱਖ ਲੈਣਾ ਕਿ ਭਾਈ ਇਹ ਉਹ ਬੱਚਿਆਂ ਤੇ ਲਾਉਣਾ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ। ਆਹੀ ਵਿਕਟਰ ਕਰ ਰਿਹਾ, ਆਹੀ ਸਾਰੇ ਕਰ ਰਿਹਾ, ਕਿਉਂਕਿ ਹਰ ਬੰਦਾ ਇਹ ਗੇਮ ਅਫੋਰਡ ਨਹੀਂ ਕਰ ਸਕਦਾ। ਸਾਡੇ ਇੱਕ ਤਾਂ ਮੁਲਕ 'ਚ ਇਹ ਬੜੀ ਰੌਲਾ ਹੈ, ਜਿਹੜੀ ਗੇਮ ਪਪੂਲਰ ਹੋ ਜਾਂਦੀ ਹੈ ਉਹਦੀਆਂ ਚੀਜ਼ਾਂ ਮਹਿੰਗੀਆਂ ਕਰਦੇ, ਲੱਖ ਲੱਖ, 1.5 ਲੱਖ ਦਾ ਬੱਲਾ ਹੋ ਗਿਆ। ਮੈਂ ਕਿਹਾ ਤੁਹਾਨੂੰ ਕੀ ਹੋ ਗਿਆ ਭਾਈ, ਹੈਂ? ਉਹ 10,000 ਦਾ ਬੱਲਾ ਨਹੀਂ ਬਣਦਾ ਫੈਕਟਰੀ 'ਚ, ਤੁਸੀਂ ਉਹਨੂੰ 1.5 ਲੱਖ ਦਾ ਵੇਚੀ ਜਾਂਦੇ ਹੋ। ਸੋ ਮੈਂ ਸਮਝਦਾ ਉਹਨਾਂ ਬੱਚਿਆਂ ਵਾਸਤੇ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ, ਆਪਣੇ ਪਿੰਡਾਂ ਦੇ ਬੱਚੇ। ਤੁਸੀਂ ਦੇਖੋ pakistan 'ਚ ਇਮਰਾਨ ਖਾਨ ਨੇ ਵਕਾਰ ਯੂਨਿਸ ਲਿਆਂਦਾ, ਵਸੀਮ ਅਕਰਮ ਲਿਆਂਦਾ, ਅਜੀ ਇੰਜ਼ਮਾਮ ਹੱਕ ਲਿਆਂਦਾ, ਤੇ ਇਹ ਉਹ ਬੱਚੇ ਸੀ। ਉਹ ਵਿਚਾਰਾ ਜਿਹੜਾ ਯੂਸਫ ਯੋਹਾਨਾ ਸੀ, ਉਹ ਤਾਂ ਰਿਕਸ਼ਾ ਚਲਾਉਂਦਾ ਸੀ ਤੇ ਕੂੜਾ ਢੋਂਦਾ ਸੀ ਲਾਹੌਰ ਦੇ ਵਿੱਚ, ਉਹਨੂੰ ਲਿਆਂਦਾ, ਆਪ ਲੁੱਕ ਆਫਟਰ ਕੀਤਾ, ਆਪ ਪੈਸੇ ਖਰਚੇ ਤੇ ਸਿੱਧਾ pakistan ਖਿਡਾਇਆ, ਤੇ ਦੇਖੋ ਫਿਰ ਕਿੱਡੇ ਕਿੱਡੇ ਵੱਡੇ ਵੱਡੇ ਪਲੇਅਰ ਬਣੇ। ਸੋ ਆਪਣੀ ਵੀ ਸੋਚ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਲੋਕੀ ਸਪੋਰਟ ਕਰਨ। ਮੈਂ ਮਾਂ-ਬਾਪ ਨੂੰ ਅੱਜ ਇੱਕ ਗੱਲ ਕਹੀ, ਬੜੀ ਬੇਨਤੀ ਕੀਤੀ ਹੱਥ ਜੋੜ ਕੇ, ਮੈਂ ਕਿਹਾ ਤੁਸੀਂ ਇੱਕ ਕੰਮ ਕਰੋ, ਪਹਿਲਾਂ ਦੇਖ ਲਓ ਵੀ ਕਿੰਨੇ ਕੁ ਦੀ ਸ਼ਰਾਬ ਪੀ ਜਾਂਦੇ ਹੋ ਤੁਸੀਂ, ਇਹਦਾ ਹਿਸਾਬ ਲਾ ਲਓ, ਫਿਰ ਕਿੰਨੇ ਕੁ ਤੁਸੀਂ ਜਾ ਕੇ ਰਿਸ਼ਤੇਦਾਰਾਂ ਦੇ ਸ਼ਗਨ ਪਾ ਦਿੰਦੇ ਹੋ, ਉਹ ਹਿਸਾਬ ਲਾ ਲਓ, ਤੇ ਬਾਕੀ ਤੁਸੀਂ ਦੇਖ ਲਓ ਵੀ ਤੁਹਾਡਾ ਖਰਚਾ ਕਿੱਥਾ ਫਜ਼ੂਲ ਕਰਦੇ ਹੋ। ਜੇ ਉਹਦਾ ਇੱਕ ਡੱਬਾ ਲਾਇਆ ਹੋਵੇ ਆ ਬੇਟੇ ਦਾ, ਬੱਚਿਆਂ ਦਾ, ਵੀ ਉਹ ਪੈਸਾ ਇਹਦੇ ਚ ਪਾਉਣਾ। ਜੇ ਸ਼ਰਾਬ ਦੀ ਬੋਤਲ 5000 ਦੀ ਪੀਂਦੇ ਹੋ ਤਾਂ 5000 ਚੋਂ 2500 ਕੱਢ ਕੇ ਉਹਦੇ ਵਿੱਚ ਪਾ ਦਿਓ, ਤਾਂ ਮਹੀਨੇ ਚ ਥੋੜਾ ਲੱਖ 2 ਲੱਖ ਰੁਪਈਆ ਇਕੱਠਾ ਹੋ ਜੇ ਤੇ ਬੱਚੇ ਦੀ ਫੀਸ ਵੀ ਦਿੱਤੀ ਜਾਊਗੀ ਤੇ ਬੱਚੇ ਦੀ ਸਕੂਲ ਦੀ ਫੀਸ ਵੀ ਦਿੱਤੀ ਜਾਊਗੀ, ਕੱਪੜੇ ਵੀ ਆ ਜਾਣਗੇ। ਸੋ ਮੇਰਾ ਮਤਲਬ ਇਹ ਹੈ ਵੀ ਸਾਰੇ ਮਾਂ-ਬਾਪ ਨੂੰ ਕਿਹਾ ਭਾਵੇਂ ਰੁਪਈਆ ਰੁਪਈਆ, 2-2 ਰੁਪਈਆ ਜੋੜੋ, ਆਪਣੇ ਬੱਚੇ ਲਈ ਜੋੜੋ ਜ਼ਰੂਰ। ਤੇ ਜੀ ਮੇਰਾ ਵਿਚਾਰ ਇਹ ਹੈ, ਜੋ ਮੈਂ ਵਿਕਟਰ ਨਾਲ ਡਿਸਕਸ ਕਰਦਾ, ਬਾਈ ਜੀ ਹੁਣੀ ਬੈਠੇ ਆ ਸਾਰੇ, ਵੀ ਆਹ ਛੋਟੇ ਛੋਟੇ ਬੱਚੇ ਜਿਹੜੇ ਹੁਣ ਦੇਖੇ ਆ, ਹਾਂ ਹਾਂ ਹਾਂ, ਮੈਂ ਤਾਂ ਇਹੋ ਜਿਹਾ ਮਾਹੌਲ ਨਹੀਂ ਦੇਖਿਆ ਕਦੇ। ਇਹੀ ਉਮਰ ਹੈ, 3 ਸਾਲ ਦੇ, 4 ਸਾਲ ਦੇ ਬੱਚੇ ਨੂੰ ਸ਼ੁਰੂ ਕਰਾ ਲਓ ਤੁਸੀਂ, ਲਓ ਤੁਸੀਂ ਦੇਖੋ 10 ਸਾਲਾਂ ਚ ਕੀ ਹੁੰਦਾ। ਸਿਰਫ ਇਹ ਕਿ ਆਪਾਂ ਸ਼ੁਰੂ ਕਰਦੇ ਉਦੋਂ, ਲਓ ਜੀ ਮੇਰੇ ਵੀ ਪੁੱਤ ਨੂੰ ਖੇਡਣ ਦਾ ਸ਼ੌਕ ਹੈ, ਆ ਮੇਰਾ ਬੱਚਾ yograj singh ਜੀ ਰੱਖ ਲਓ। ਮੈਂ ਕਿਹਾ ਮੈਂ ਕਲੱਚ ਤਾਂ ਖੋਲਿਆ ਨਹੀਂ, ਪਰ ਜੇ ਮੇਰੇ ਕੋਲ ਛੱਡ ਜਾਓ ਸਾਰੇ ਤੇ ਮੁੜ ਕੇ ਲੈਣ ਨਾ ਆਇਓ ਜੇ ਬੱਚੇ। ਸੋ ਛੋਟੀ ਉਮਰ ਤੋਂ ਕਰਾਵਾਂਗੇ ਤੇ ਬੱਚੇ ਕੁਛ ਤੇ ਕੁਛ ਬਣ ਜਾਣਗੇ। ਜਦ ਆਪਾਂ ਵੱਡੀ ਉਮਰ 'ਚ 16-17 ਸਾਲ ਦੇ ਬੱਚੇ ਨੂੰ ਆਪਾਂ ਕੀ ਸਿਖਾਈਏ ਜੀ? ਨਹੀਂ ਸਿਖਾ ਸਕਦੇ ਕੁਛ, ਹਨਾ? ਸੋ ਛੋਟਾ ਬੱਚੇ ਜਿਹੜੇ ਹੈਗੇ ਆ, ਇਹਨਾਂ ਤੋਂ ਹੀ ਸ਼ੁਰੂਆਤ ਕੀਤੀ ਜਾਏ। ਤੇ ਮੈਂ ਸਕੂਲ ਵਾਲਿਆਂ ਨੂੰ ਬੇਨਤੀ ਕਰਦਾ, ਵਿਕਟਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜਿੰਨੀ ਛੋਟੇ ਬੱਚੇ ਆ, ਜਿਵੇਂ ਅੰਡਰ 10 ਹੈ, ਅੰਡਰ 9 ਹੈ, 5 ਸਾਲ ਦਾ ਬੱਚਾ, 7 ਸਾਲ ਦਾ ਬੱਚਾ, 10 ਸਾਲ ਦਾ ਬੱਚਾ, ਇਹ ਬੱਚਿਆਂ ਨੂੰ ਮੈਂ ਟ੍ਰੇਨ ਕਰਕੇ 10 ਸਾਲ ਦਾ ਵਕਤ ਦੇ ਦੇ, ਜੇ ਰੱਬ ਨੇ ਲੰਬੀ ਉਮਰ ਦਿੱਤੀ ਤਾਂ, ਤੇ ਤੁਸੀਂ ਦੇਖੋ ਗਿੜਦਾ ਪੈਂਦਾ ਕਿਵੇਂ ਹੈ। ਗੱਲ ਆ ਹੈ।